ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਜਿਸ ਵਿਸ਼ੇ ਦੇ ਉੱਤੇ ਗੱਲ ਕਰਨੀ ਹੈ, ਉਹਨੂੰ ਆਖਿਆ ਜਾਂਦਾ ਹੈ ਭਰੋਵਾਲ ਦੀ ਸੰਧੀ। ਲਾਹੌਰ ਦਰਬਾਰ ਤੇ ਫਰੰਗੀਆਂ ਦੇ ਵਿਚਕਾਰ ਹੋਈ। ਪੰਜਾਬ ਦੀ ਬਦਕਿਸਮਤੀ ਤੇ ਅੰਗਰੇਜ਼ਾਂ ਦੀ ਖੁਸ਼ਕਿਸਮਤੀ ਦਾ ਦਰਵਾਜ਼ਾ ਇਸੇ ਸੰਧੀ ਨੇ ਖੋਲ੍ਹਿਆ ਹੈ ਜੀ। ਬਹੁਤ ਮਹੱਤਵਪੂਰਨ ਵਿਸ਼ਾ ਹੈ। ਜੇ ਤੇ ਤੁਸੀਂ ਟਿਕਾ ਤੇ ਲਗਨ ਨਾਲ ਸੁਣ ਸਕਦੇ ਹੋ ਤੇ ਵੀਡੀਓ ਸੁਣੋ। ਜੇ ਦੋਨੇ ਚੀਜ਼ਾਂ ਨਹੀਂ ਗੀਆਂ ਤੇ ਫਿਰ ਭਾਵੇਂ ਤੁਸੀਂ ਆਪਣਾ ਸਮਾਂ ਇਹਦੇ ਤੇ ਬਰਬਾਦ ਨਾ ਕਰਿਓ। ਆਪਾਂ ਨੂੰ ਪਤਾ ਹੈ, ਅੰਗਰੇਜ਼ ਬਹੁਤ ਸਮੇਂ ਤੋਂ ਪੰਜਾਬ ਨੂੰ ਹੜੱਪਣ ਦੀ ਕੋਸ਼ਿਸ਼ ਕਰ ਰਿਹਾ ਸੀ, ਉਹਦੇ ਫੁਰਨੇ ਸੀਗੇ। ਇੱਥੋਂ ਤੱਕ ਸਰਕਾਰ ਰਣਜੀਤ ਸਿੰਘ ਜਦੋਂ ਜਿਉਂਦੇ ਸੀ ਆਪ, ਉਦੋਂ ਤੋਂ ਹੀ ਅੰਗਰੇਜ਼ਾਂ ਦੇ ਮਨ ਦੇ ਵਿੱਚ ਪੰਜਾਬ ਦੇ ਉੱਤੇ ਕਬਜ਼ਾ ਕਰਨ ਦਾ ਖਿਆਲ ਚੱਲ ਰਿਹਾ ਸੀਗਾ ਜੀ। ਇਸ ਗੱਲ ਦੀ ਭਲੀ ਭਾਂਤ ਜਾਣਕਾਰੀ ਸਰਕਾਰ ਰਣਜੀਤ ਸਿੰਘ ਨੂੰ ਸੀਗੀ। ਹੌਲੀ ਹੌਲੀ ਸਮਾਂ ਤੇ ਹਾਲਾਤ ਬਦਲਦੇ ਗਏ। ਸਰਕਾਰ ਰਣਜੀਤ ਸਿੰਘ ਤੋਂ ਬਾਅਦ ਲਾਹੌਰ ਦਰਬਾਰ ਆਪਸੀ ਖਾਨਾ ਜੰਗੀ ਦਾ ਸ਼ਿਕਾਰ ਹੋਇਆ। ਆਪਸੀ ਬੇਵਿਸ਼ਵਾਸੀ, ਬੇਭਰੋਸਗੀ ਦੇ ਆਲਮ ਦੇ ਵਿੱਚ ਲਾਹੌਰ ਦਰਬਾਰ ਦੇ ਅੰਦਰ ਕਾਫੀ ਅਣਸੁਖਾਵੀਆਂ ਘਟਨਾਵਾਂ ਵਾਪਰ ਗਈਆਂ। 1845 ਈਸਵੀ ਦੇ ਵਿੱਚ ਅੰਗਰੇਜ਼ਾਂ ਦੀ ਯੋਜਨਾ ਦੇ ਅਨੁਸਾਰ ਹੀ ਪਹਿਲੀ ਸਿੱਖ ਐਂਗਲੋ ਵਾਰ ਹੋਈ। ਲਾਹੌਰ ਦਰਬਾਰ ਦੇ ਸਿਰ ਦੇ ਉੱਤੇ ਝੂਠਾ ਭਾਂਡਾ ਭੰਨਿਆ ਗਿਆ ਕਿ ਇਸ ਲੜਾਈ ਦੀ ਵਜ੍ਹਾ ਲਾਹੌਰ ਦਰਬਾਰ ਬਣਿਆ, ਜਦੋਂ ਕਿ ਬੇਅੰਤ ਅੰਗਰੇਜ਼ਾਂ ਦੀਆਂ ਲਿਖਤਾਂ ਪਈਆਂ ਨੇ, ਜਿਹਦੇ ਤੋਂ ਸਾਬਤ ਹੁੰਦਾ ਹੈ ਕਿ ਸਿੱਧੀ ਸਿੱਧੀ ਲੜਾਈ ਅੰਗਰੇਜ਼ਾਂ ਨੇ ਸ਼ੁਰੂ ਕੀਤੀ। ਦੂਸਰੇ ਬੰਨੇ ਅੰਗਰੇਜ਼ਾਂ ਦੇ ਜ਼ਰ ਖਰੀਦ ਗੁਲਾਮ ਲਾਹੌਰ ਦਰਬਾਰ ਦੀਆਂ ਫੌਜਾਂ ਦੀ ਅਗਵਾਈ ਕਰ ਰਹੇ ਸਨ, ਤੇਜਾ ਸਿੰਘ ਤੇ ਲਾਲ ਸਿੰਘ। ਗੁਲਾਬ ਸਿੰਘ ਡੋਗਰਾ ਅੰਗਰੇਜ਼ਾਂ ਦੇ ਨਾਲ ਪੂਰੀ ਤਰ੍ਹਾਂ ਤਨੋਂ ਮਨੋਂ ਜੁੜਿਆ ਹੋਇਆ ਸੀਗਾ। ਚਾਰ ਜੰਗਾਂ ਹੋਈਆਂ, ਜਿਹਦੇ ਵਿੱਚ ਮੁੱਦਕੀ, ਫੇਰੂ ਸ਼ਹਿਰ, ਅਲੀਵਾਲ ਦੀ ਝੜਪੀ ਹੈ, ਸਭਰਾਉਂ ਦੀ। ਇਹ ਜੰਗਾਂ ਸ਼ਾਹ ਮੁਹੰਮਦ ਦੇ ਕਹਿਣ ਅਨੁਸਾਰ ਹਨ ਵੀ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸੱਚਮੁੱਚ ਫੌਜਾਂ ਹਾਰ ਗਈਆਂ 10 ਫਰਵਰੀ 1846 ਨੂੰ ਸਭਰਾਉਂ ਦੀ ਜੰਗ ਦੇ ਵਿੱਚ। ਜਿਸ ਵਕਤ ਫੌਜਾਂ ਹਾਰੀਆਂ, ਅੰਗਰੇਜ਼ਾਂ ਲਈ ਪੰਜਾਬ ਦਾ ਬੂਹਾ ਖੁੱਲ੍ਹਾ। 8 ਮਾਰਚ 1846 ਈਸਵੀ ਨੂੰ ਪਹਿਲੀ ਸੰਧੀ ਹੈ ਜਿਹੜੀ ਉਹ ਕੀਤੀ ਜਾਂਦੀ ਹੈ। 9 ਮਾਰਚ ਨੂੰ ਉਹਦੇ ਤੇ ਸਹੀ ਪੈਂਦੀ ਹੈ। ਉਹਦੇ 'ਚ ਕੁਝ ਇਲਾਕੇ ਖੋਹ ਲਏ ਗਏ ਲਾਹੌਰ ਦਰਬਾਰ ਦੇ, ਕੁਝ ਅੰਗਰੇਜ਼ੀ ਫੌਜ ਜਿਹੜੀ ਸੀਗੀ ਉਹ ਲਾਹੌਰ ਅੰਦਰ ਠਹਿਰਾ ਦਿੱਤੀ ਗਈ, ਅੰਗਰੇਜ਼ੀ ਸਕੱਤਰ ਬੈਠ ਗਿਆ। ਕਈ ਤਰ੍ਹਾਂ ਦੀਆਂ ਪਾਬੰਦੀਆਂ ਸਨ ਜਿਹੜੀਆਂ ਲਾਹੌਰ ਦਰਬਾਰ ਤੇ ਲਾਈਆਂ ਗਈਆਂ, ਕੁਝ ਫੌਜ ਤੋੜੀ ਗਈ।
ਇਸੇ ਸਮੇਂ ਦੇ ਵਿਚ ਅੰਗਰੇਜ਼ ਮੌਕੇ ਦੀ ਨਜ਼ਾਕਤ ਨੂੰ ਸਮਝਦਾ ਸੀ, ਚੁਸਤ ਸੀ, ਚਲਾਕ ਸੀਗਾ। ਉਹਨੇ ਐਲਾਨ ਕੀਤਾ ਵੀ 1846 ਤੱਕ ਜੇਹੜੀ ਅੰਗਰੇਜ਼ੀ ਫੌਜ ਹੈ, ਇਹ ਇੱਥੇ ਰਹੇਗੀ, ਅਖੀਰ ਤੇ ਚਲੀ ਜਾਏਗੀ, ਜਦੋਂ ਲਾਹੌਰ ਦਰਬਾਰ ਆਪ ਸਾਰੇ ਪ੍ਰਬੰਧ ਨੂੰ ਸੁਚੱਜੇ ਢੰਗ ਨਾਲ ਸੰਭਾਲ ਲਵੇਗਾ। ਅਸੀਂ ਤਾਂ ਇੱਥੇ ਫੌਜ ਰੱਖ ਰਹੇ ਹਾਂ ਵੀ ਇੱਥੇ ਕੋਈ ਬਦਅਮਨੀ ਨਾ ਫੈਲੇ। ਉਧਰ ਮਹਾਰਾਣੀ ਜਿੰਦ ਕੌਰ ਜੀ ਨੇ ਰਣਨੀਤੀ ਤਿਆਰ ਕਰਨੀ ਸ਼ੁਰੂ ਕਰ ਦਿੱਤੀ ਸੀਗੀ। ਇੱਧਰ ਜਿਹੜਾ ਗਵਰਨਰ ਜਨਰਲ ਸੀਗਾ ਲਾਰਡ ਹੈਨਰੀ ਹਾਰਡਿੰਗ, ਉਹ ਪੰਜਾਬ ਨੂੰ ਕਬਜ਼ਾਉਣਾ ਚਾਹੁੰਦਾ ਸੀਗਾ, ਕਬਜ਼ਾ ਕਰਨਾ ਚਾਹੁੰਦਾ ਸੀਗਾ। ਇਹ ਲਾਲਸਾਵਾਂ ਸਨ ਅੰਗਰੇਜ਼ਾਂ ਦੀਆਂ ਪੁਰਾਣੀਆਂ, ਮਨ ਮੈਲਾ ਸੀਗਾ ਉਹਦਾ। ਉਹ ਪੰਜਾਬ ਦੇ ਵਿੱਚੋਂ ਫੌਜ ਕੱਢਣੀ ਨਹੀਂ ਚਾਹੁੰਦਾ ਸੀ, ਸਗੋਂ ਪੰਜਾਬ ਦੇ ਵਿੱਚ ਹੋਰ ਫੌਜ ਵਧਾਉਣੀ ਚਾਹੁੰਦਾ ਸੀ। ਪਰ ਜੇ ਉਹ ਪਹਿਲ ਕਦਮੀ ਕਰਦਾ ਸੀਗਾ ਤੇ ਲੋਕਾਂ ਦੇ ਸਾਹਮਣੇ ਨੰਗਾ ਹੁੰਦਾ ਸੀਗਾ। ਈਸਟ ਇੰਡੀਆ ਕੰਪਨੀ ਨੰਗੀ ਹੋ ਰਹੀ ਸੀਗੀ, ਬਰਤਾਨਵੀ ਸਰਕਾਰ ਨੰਗੀ ਹੋ ਰਹੀ ਸੀਗੀ। ਇਸ ਲਈ ਉਹ ਇਹੋ ਜਿਹੀਆਂ ਕੋਸ਼ਿਸ਼ਾਂ ਦੇ ਵਿੱਚ ਲੱਗਾ ਹੋਇਆ ਸੀਗਾ ਵੀ ਇਹ ਸਾਰੀਆਂ ਡਿਮਾਂਡਸ ਨੇ ਨਾ ਜਿਹੜੀਆਂ, ਉਹ ਲਾਹੌਰ ਦਰਬਾਰ ਵੱਲੋਂ ਆਉਣ। ਪਰ ਉਹਨੂੰ ਪਤਾ ਸੀ ਇਹ ਸਾਰੇ ਕਾਸੇ 'ਚ ਜਿਹੜੀ ਸਭ ਤੋਂ ਵੱਡੀ ਰੁਕਾਵਟ ਹੈ ਨਾ, ਉਹ ਮਹਾਰਾਣੀ ਜਿੰਦ ਕੌਰ ਹੈ। ਉਹ ਬੜੀ ਬਹਾਦਰ ਔਰਤ ਸੀ। ਉਹਦਾ ਅੰਗਰੇਜ਼ਾਂ ਨੇ ਰੱਜ ਕੇ ਕਰੈਕਟਰ ਅਸੈਸੀਨੇਸ਼ਨ ਕੀਤਾ। ਸ਼ਾਹ ਮੁਹੰਮਦ ਵੀ ਮਾਰ ਖਾ ਗਿਆ ਆਪਣੇ ਜੰਗਨਾਮੇ 'ਚ ਉਹਦਾ ਜ਼ਿਕਰ ਕਰਦੇ ਆ। ਜਦੋਂ ਬਜ਼ੁਰਗ ਫੌਜੀਆਂ ਦੇ ਕੋਲੋਂ ਕਰਮ ਸਿੰਘ ਹਿਸਟੋਰੀਅਨ ਨੇ ਲਏ ਕੀਤੇ ਬਿਆਨ, ਉੱਥੇ ਕਈ ਸਿੱਖ ਫੌਜੀ ਵੀ ਮਾਰ ਖਾ ਗਏ। ਅੰਗਰੇਜ਼ਾਂ ਦੀ ਜੋ ਪ੍ਰਚਾਰੀ ਹੋਈ ਇੱਕ ਮਹਾਰਾਣੀ ਦੇ ਖਿਲਾਫ ਗੱਲਬਾਤ ਸੀ, ਉਹਦੇ ਅਸਰ ਹੇਠ ਆਏ। ਜਦੋਂ ਕਿ ਜਦੋਂ ਆਪਾਂ ਇਹਨਾਂ ਦੀਆਂ ਗੁਪਤ ਚਿੱਠੀਆਂ ਦੇਖਦੇ ਹਾਂ ਤੇ ਸਾਨੂੰ ਪਤਾ ਲੱਗਦਾ ਵੀ ਮਹਾਰਾਣੀ ਤੋਂ ਕਿੰਨੇ ਭੈ ਭੀਤ ਨੇ, ਕੀ ਹਾਰਡਿੰਗ, ਕੀ ਬਾਅਦ ਦੇ ਵਿੱਚ ਡਲਹੌਜ਼ੀ, ਹੈਨਰੀ ਲਾਰੈਂਸ, ਜੌਨ ਲਾਰੈਂਸ, ਸਾਰੇ ਦੇ ਸਾਰੇ। ਉਹਨੂੰ ਮਰਦਾਵੀਂ ਤੀਵੀਂ ਮੰਨਿਆ ਜਾਂਦਾ ਸੀਗਾ ਜੀ। ਸੋ ਜਿਹੜੀ ਗੱਲ ਕਰ ਰਹੇ ਸਾਂ, 7 ਦਸੰਬਰ 1846 ਈਸਵੀ ਨੂੰ ਹਾਰਡਿੰਗ ਨੇ ਇੱਕ ਚਿੱਠੀ ਲਿਖੀ ਕਰੀ ਨੂੰ ਲਾਹੌਰ। ਉਹਦੇ ਵਿੱਚ ਉਹਨੇ ਲਿਖਿਆ ਵੀ ਲਾਹੌਰ ਦਰਬਾਰ ਵਿੱਚ ਟਿਕੇ ਰਹਿਣ ਲਈ ਜੋ ਵੀ ਅਹਿਦਨਾਮਾ ਕੀਤਾ ਜਾਏ, ਇੱਕ ਗੱਲ ਦਾ ਖਾਸ ਖਿਆਲ ਰੱਖਿਆ ਜਾਵੇ ਉਹਦੇ ਵਿੱਚ। ਉਹ ਕੀ ਸੀ? ਵੀ ਮਹਾਰਾਣੀ ਦੇ ਅਧਿਕਾਰ ਖੋਹ ਲਏ ਜਾਣ ਸਾਰੇ ਦੇ ਸਾਰੇ। ਮਹਾਰਾਣੀ ਦੇ ਕੋਲ ਕੋਈ ਅਧਿਕਾਰ ਨਾ ਰਵੇ, ਕਿਉਂਕਿ ਉਹ ਸਾਡੇ ਰਸਤੇ 'ਚ ਸਭ ਤੋਂ ਵੱਡੀ ਰੁਕਾਵਟ ਹੈ। ਇਹ ਗੱਲਾਂ ਬਾਅਦ ਦੇ ਵਿੱਚ ਜਦੋਂ ਡਲਹੌਜ਼ੀ ਬਣਿਆ ਤੇ ਦੂਸਰੀ ਸਿੱਖ ਐਂਗਲੋ ਵਾਰ ਹੋਈ ਹੈ, ਮਹਾਰਾਣੀ ਨੂੰ ਕੈਦ ਵੀ ਕੀਤਾ ਗਿਆ, ਉਦੋਂ ਵੀ ਇਹ ਗੱਲਾਂ ਡਲਹੌਜ਼ੀ ਨੇ ਵੀ ਲਿਖੀਆਂ ਨੇ ਸਾਰੀਆਂ ਬਕਾਇਦਾ।
ਫਿਰ 10 ਦਸੰਬਰ ਨੂੰ ਇੱਕ ਚਿੱਠੀ ਹਾਰਡਿੰਗ ਨੇ ਕਰੀ ਨੂੰ ਹੋਰ ਲਿਖੀ ਹੈ ਤੇ ਉਹਦੇ ਵਿੱਚ ਉਹ ਆਪਣੇ ਮਨ ਦੇ ਮਨਸੂਬੇ ਆ ਜਿਹੜੇ, ਉਹਨਾਂ ਨੂੰ ਪੂਰੇ ਕਰਨ ਦੇ ਲਈ ਟੈਕਨੀਕ ਵੀ ਦੱਸ ਰਿਹਾ ਹੈਗਾ। ਹਾਰਡਿੰਗ ਲਿਖਦਾ, ਕਹਿੰਦਾ, ਦਰਬਾਰ ਅਤੇ ਸਰਦਾਰਾਂ ਦਾ ਸੰਕੋਚ ਕੁਦਰਤੀ ਗੱਲ ਹੈ। ਭਾਵ ਵੀ ਉਹ ਇੰਨੀ ਛੇਤੀ ਤਿਆਰ ਨਹੀਂ ਜੇ ਹੋ ਸਕਦੇ ਕਿ ਜਿਹੜਾ ਕੰਮ ਆਪਾਂ ਕਰਨਾ ਚਾਹੁੰਦੇ ਹਾਂ। ਪਰ ਇਹ ਗੱਲ ਬੜੀ ਜ਼ਰੂਰੀ ਹੈ ਕਿ ਤਜਵੀਜ਼ ਉਹਨਾਂ ਵੱਲੋਂ ਆਵੇ ਤੇ ਉਹਨਾਂ ਵੱਲੋਂ ਚਿੱਠੀ ਵਿੱਚ ਇਹ ਤਜਵੀਜ਼ ਖੁੱਲ੍ਹੇ ਤੇ ਸਾਫ਼ ਸ਼ਬਦਾਂ ਵਿੱਚ ਲਿਖੀ ਹੋਵੇ ਤੇ ਸਾਡੇ ਵੱਲੋਂ ਇਤਨੀ ਭਾਰੀ ਜ਼ਿੰਮੇਵਾਰੀ ਲੈਣ ਤੋਂ ਝਿਜਕਣ ਦਾ ਜ਼ਿਕਰ ਵੀ ਉਸ ਵਿੱਚ ਕੀਤਾ ਹੋਵੇ। ਯਾਨੀ ਤੁਸੀਂ ਇਹ ਦੇਖੋ ਵੀ ਉਹ ਕਿਵੇਂ ਸਾਰੀ ਗੇਮ ਖੇਡ ਰਿਹਾ ਹੈ ਵੀ ਇੱਕ ਬੰਨੇ ਤੇ ਲਾਹੌਰ ਦਰਬਾਰ ਦੇ ਜਿਹੜੇ ਸਰਦਾਰ ਆ, ਉਹਨਾਂ ਨੂੰ ਦਬਾਅ 'ਚ ਲੈ ਕੇ ਚਿੱਠੀ ਲਿਖਵਾਈ ਜਾਏ, ਦੂਸਰੀ ਬੰਨੇ ਸਾਡੇ ਵੱਲੋਂ ਨਾਟਕ ਵੀ ਕੀਤਾ ਜਾਵੇ ਵੀ ਅਸੀਂ ਇਹ ਜ਼ਿੰਮੇਵਾਰੀ ਨਹੀਂ ਉੱਠ ਸਕਦੇ, ਤੇ ਇਹ ਗੱਲ ਲਾਹੌਰ ਦਰਬਾਰ ਦੇ ਸਰਦਾਰ ਮਹਿਸੂਸ ਵੀ ਕਰਨ। ਫਿਰ ਅੱਗੇ ਉਹ ਇਸੇ ਚਿੱਠੀ 'ਚ ਲਿਖਦਾ ਹੈ, ਜੇ ਰਸੂਖ ਵਾਲੇ ਸਰਦਾਰ ਤੇ ਦਰਬਾਰੀ, ਖਾਸ ਤੌਰ ਤੇ ਅਟਾਰੀ ਵਾਲੇ ਸਰਦਾਰ, ਕਿਉਂਕਿ ਅਟਾਰੀ ਵਾਲੇ ਸਰਦਾਰ ਜਿਹੜੇ ਰਾਜਾ ਸ਼ੇਰ ਸਿੰਘ, ਰਾਜਾ ਚਤਰ ਸਿੰਘ ਸਨ, ਇਹਨਾਂ ਦੇ ਪਰਿਵਾਰ ਦੇ ਨਾਲ ਮਹਾਰਾਜਾ ਦਲੀਪ ਸਿੰਘ ਦਾ ਰਿਸ਼ਤਾ ਜੁੜਿਆ ਸੀ। ਸਰਦਾਰ ਚਤਰ ਸਿੰਘ ਦੀ ਧੀ ਦੇ ਨਾਲ ਮੰਗਣੀ ਤੈਅ ਹੋਈ ਸੀ। ਕਹਿਣ ਲੱਗੇ, ਜੇ ਰਸੂਖ ਵਾਲੇ ਸਰਦਾਰ ਤੇ ਦਰਬਾਰੀ, ਖਾਸ ਤੌਰ ਤੇ ਅਟਾਰੀ ਵਾਲੇ ਸਰਦਾਰ, ਸਰਕਾਰ ਅੰਗਰੇਜ਼ੀ ਨੂੰ ਮਹਾਰਾਜੇ ਦੀ ਨਾਬਾਲਗੀ ਦੇ ਸਮੇਂ ਤੱਕ ਗਾਰਡੀਅਨ, ਭਾਵ ਰਖਵਾਲੇ ਦੇ ਬਣਨ ਲਈ ਜ਼ੋਰ ਦੇਣ, ਤਾਂ ਰਾਣੀ ਦੀ ਤਾਕਤ ਚੁੱਪਚਾਪ ਆਪਣੇ ਆਪ ਖਤਮ ਹੋ ਜਾਵੇਗੀ। ਇੱਥੇ ਫਿਰ ਤੁਸੀਂ ਦੇਖੋ, 10 ਦਸੰਬਰ ਦੀ ਚਿੱਠੀ ਦੇ ਵਿੱਚ ਵੀ ਕੋਸ਼ਿਸ਼ ਇਹੀ ਹੈ, ਮਹਾਰਾਣੀ ਜਿੰਦ ਕੌਰ ਦੀ ਤਾਕਤ ਸਮਾਪਤ ਕੀਤੀ ਜਾਵੇ। ਪਰ ਇਹ ਪ੍ਰਵਾਨਗੀ ਲਿਖਤ ਵਿੱਚ ਆ ਜਾਣੀ ਚਾਹੀਦੀ ਹੈ ਕਿ ਬੱਚੇ ਦੇ ਰਖਵਾਲੇ ਅਤੇ ਰਾਜ ਦੇ ਪ੍ਰਬੰਧਕਾਂ ਦੀ ਹੈਸੀਅਤ ਵਿੱਚ ਸਰਕਾਰ ਅੰਗਰੇਜ਼ੀ ਨੂੰ ਮਹਾਰਾਜੇ ਵੱਲੋਂ ਪੂਰੇ ਅਖਤਿਆਰ ਹੋਣਗੇ। ਭਾਵ ਵੀ ਜੋ ਮਰਜ਼ੀ ਇਹ ਕਰੀ ਜਾਣ, ਇਹਨਾਂ ਨੂੰ ਖੁੱਲ੍ਹੀ ਛੁੱਟੀ ਹੈ, ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਜੇ ਹੋਏਗਾ, ਜੋ ਮਰਜ਼ੀ ਮਨਮਰਜ਼ੀ ਕਰਨ। ਹੁਣ ਇਸ ਸਮੇਂ ਦੇ ਵਿੱਚ ਇੱਕ ਘਟਨਾ ਹੋਰ ਵਾਪਰੀ। ਰਾਜਾ ਲਾਲ ਸਿੰਘ ਜਿਹੜਾ ਸੀਗਾ, ਉਹਦੀ ਕਿਸੇ ਗੱਲੋਂ ਖਟਪਟ ਹੋ ਗਈ ਅੰਗਰੇਜ਼ਾਂ ਦੇ ਨਾਲ, ਉਹਨੇ ਵਿਰੋਧ ਕੀਤਾ ਤੇ ਉਹਨੂੰ ਬੜਾ ਬੇਆਬਰੂ ਕਰਕੇ ਫਿਰ ਅੰਗਰੇਜ਼ਾਂ ਨੇ ਪੰਜਾਬ ਦੇ ਵਿੱਚੋਂ ਬਾਹਰ ਕੱਢਿਆ ਤੇ ਨਜ਼ਰਬੰਦ ਕੀਤਾ ਲਿਜਾ ਕੇ। ਹੁਣ ਇਹ ਘਟਨਾ ਵਾਪਰੀ ਨੂੰ ਹਜੇ ਇੱਕ ਹਫ਼ਤਾ ਹੋਇਆ ਸੀਗਾ ਤੇ ਸਰਦਾਰਾਂ ਨੂੰ ਇਹ ਚੀਜ਼ ਦਾ ਪਤਾ ਵੀ ਸੀਗਾ ਵੀ ਜਿਹੜੀ ਘਟਨਾ ਵਾਪਰੀ ਹੈਗੀ ਆ। ਤੇ ਹੁਣ ਸਰਦਾਰਾਂ ਦੇ ਕੁਝ ਨਿੱਜੀ ਮਫਾਦ ਵੀ ਸਾਹਮਣੇ ਸੀਗੇ, ਕਿਉਂਕਿ ਕਰੀ ਨੂੰ ਇਹ ਗੱਲ ਹਾਰਡਿੰਗ ਨੇ ਸਮਝਾ ਦਿੱਤੀ ਸੀ ਵੀ ਇਹਨਾਂ ਦੇ ਕੰਨ 'ਚ ਗੱਲ ਪਾ ਦੇ ਵੀ ਤੁਹਾਡੀਆਂ ਜ਼ਮੀਨ ਜਾਇਦਾਦਾਂ ਵੀ ਅਸੀਂ ਜ਼ਬਤ ਕਰ ਸਕਦੇ ਹਾਂ, ਤੁਹਾਡੀਆਂ ਸਰਦਾਰੀਆਂ ਖੁੱਸ ਸਕਦੀਆਂ ਨੇ। ਹੁਣ ਇਹੋ ਜਿਹੇ ਸਮੇਂ ਦੇ ਅੰਦਰ ਜਦੋਂ ਇਹ ਘਟਨਾਵਾਂ ਵਾਪਰ ਰਹੀਆਂ ਸੀਗੀਆਂ, 12 ਦਸੰਬਰ 1846 ਈਸਵੀ ਨੂੰ ਹਾਰਡਿੰਗ ਨੇ ਇੱਕ ਹੋਰ ਚਿੱਠੀ ਲਿਖੀ ਕਰੀ ਨੂੰ, ਜਿਹਦੇ ਵਿੱਚ ਉਹ ਲਿਖਦਾ ਹੈ, ਕਹਿਣ ਲੱਗਾ ਵੀ ਸਿੱਖ ਦਰਬਾਰ ਵੱਲੋਂ ਇਸ ਸ਼ਰਤ ਦੀ ਤਜਵੀਜ਼ ਕਰਵਾਉਣ, ਭਾਵ ਸਾਡੇ ਵੱਲੋਂ ਦਿੱਤੀ ਜਾਣ ਵਾਲੀ ਮਦਦ ਦੇ ਮੁੱਲ ਦੇ ਤੌਰ ਉੱਤੇ ਸਾਡੇ ਵੱਲੋਂ ਲਾਈ ਗਈ ਕਿਸੇ ਵੀ ਸ਼ਰਤ ਨੂੰ ਪ੍ਰਵਾਨ ਕਰਨ ਲਈ ਤਿਆਰ ਹੋਣ ਵਾਸਤੇ, ਦਰਬਾਰ ਨੂੰ ਰਾਜ਼ੀ ਕਰਨ ਵਾਸਤੇ ਆਪਣੇ ਯਤਨਾਂ 'ਚ ਜੁਟੇ ਰਹੋ। ਭਾਵ ਵੀ ਜੇ ਅਸੀਂ ਹੁਣ ਮਦਦ ਕਰ ਰਹੇ ਹਾਂ ਨਾ ਲਾਹੌਰ ਦਰਬਾਰ ਦੀ, ਤੇ ਅਸੀਂ ਜਿਹੜੀ ਵੀ ਸ਼ਰਤ ਲਾਵਾਂਗੇ ਨਾ, ਅੱਖਾਂ ਮੀਚ ਕੇ ਇਹਨਾਂ ਨੂੰ ਮੰਨਣੀ ਪਏਗੀ। ਤੇ ਨਾਲ ਇਹ ਵੀ ਲਿਖਿਆ ਵੀ ਬਹੁਤੀਆਂ ਸ਼ਰਤਾਂ ਦੇ ਮੁੱਖ ਬੰਦ ਵਿੱਚ ਇਹ ਬੇਨਤੀ ਸਪਸ਼ਟ ਤੌਰ ਤੇ ਉਹਨਾਂ ਵੱਲੋਂ ਹੀ ਹੋਣੀ ਚਾਹੀਦੀ ਹੈ। ਯਾਨੀ ਕਿਹੋ ਜਿਹੀ ਬਿਸਾਤ ਵਿਛਾਈ ਜਾ ਰਹੀ ਸੀਗੀ ਹਾਰਡਿੰਗ ਦੇ ਦੁਆਰਾ ਵੀ ਜੇ ਲਾਹੌਰ ਦਰਬਾਰ ਮਦਦ ਮੰਗੇ ਨਾ, ਤੇ ਝੁਕ ਕੇ ਹੱਥ ਜੋੜ ਕੇ ਆਖੇ ਵੀ ਮਾਈ ਬਾਪ, ਜਿਵੇਂ ਤੁਸੀਂ ਕਰੋਗੇ ਨਾ, ਸਾਨੂੰ ਉਵੇਂ ਪ੍ਰਵਾਨ ਹੈ, ਤੁਹਾਡੀ ਹਰ ਸ਼ਰਤ ਪ੍ਰਵਾਨ ਹੈ। ਇਸ ਦਿਨ ਇੱਕ ਨਾਟਕ ਹਾਰਡਿੰਗ ਨੇ ਹੋਰ ਖੇਡਿਆ। ਉਹ ਨਾਟਕ ਕਿਹੜਾ ਸੀਗਾ? ਉਹਨੇ ਲਾਹੌਰ 'ਚ ਬੈਠੀ ਅੰਗਰੇਜ਼ ਫੌਜ ਨੂੰ ਹੁਕਮ ਕੀਤਾ ਵੀ ਤੁਸੀਂ ਇਸ ਤਰ੍ਹਾਂ ਦੀ ਪੇਸ਼ਕਾਰੀ ਕਰੋ ਕਿ ਤੁਹਾਨੂੰ ਹੁਕਮ ਮਿਲ ਗਿਆ ਤੇ ਤੁਸੀਂ ਹੁਣ ਪੰਜਾਬ ਵਿਹਲਾ ਕਰਕੇ ਜਾਣਾ ਹੈ ਜੀ, ਤਾਂ ਕਿ ਇਹ ਜਿਹੜੇ ਇੱਥੇ ਸਰਦਾਰ ਤੇ ਅਹਿਲਕਾਰ ਨੇ, ਲਾਹੌਰ ਦਰਬਾਰ ਨੇ, ਭੈ ਭੀਤ ਹੋ ਜਾਏ ਵੀ ਇੱਥੇ ਤੇ ਬਦਅਮਨੀ ਫੈਲ ਜਾਏਗੀ ਤੇ ਇਹ ਸਾਡੇ ਮਿੰਨਤਾਂ ਤਰਲੇ ਕਰਨ ਵੀ ਨਹੀਂ ਤਾਂ ਤੁਸੀਂ ਇੱਥੇ ਰਹੋ ਜੀ, ਤੁਸੀਂ ਇਹ ਸਾਡੀ ਮਦਦ ਕਰੋ ਜੀ, ਤਾਂ ਕਿ ਅਸੀਂ ਇੱਥੇ ਪੈਰਾਂ ਸਿਰ ਹੋ ਸਕੀਏ। ਤੇ ਆਪਣੀ ਗੇਮ ਦੇ ਵਿੱਚ ਉਹ ਸਫਲ ਵੀ ਰਿਹਾ। ਉਧਰ ਜਿਹੜੇ ਕੁਝ ਸੱਜਣ ਸੀਗੇ ਸਰਦਾਰ, ਉਹ ਹੈਨਰੀ ਲਾਰੈਂਸ ਨੂੰ ਮਿਲੇ, ਕਰੀ ਨੂੰ ਮਿਲੇ, ਤੇ ਉਹਨਾਂ ਦੇ ਦਬਾਅ ਦੇ ਥੱਲੇ ਵੀ ਆ ਗਏ ਉਹ, ਕਿਉਂਕਿ ਉਹਨਾਂ ਦੀਆਂ ਆਪਣੀਆਂ ਨਿੱਜੀ ਜ਼ਰੂਰਤਾਂ ਖਲੋਤੀਆਂ ਸੀ, ਲਾਲਚ ਖਲੋਤੇ ਹੋਏ ਸਨ। ਪਰ ਹਕੀਕਤ ਇਹ ਹੈ ਵੀ ਉਹਨਾਂ ਨੇ ਮਹਾਰਾਜਾ ਦਲੀਪ ਸਿੰਘ ਦੇ ਨਾਲ ਮਿਲ ਕੇ ਇੱਕ ਚਿੱਠੀ ਲਿਖਵਾਈ ਉਹਦੇ ਕੋਲੋਂ। ਪਰ ਇਹ ਚਿੱਠੀ ਉਹੋ ਜਿਹੀ ਨਹੀਂ ਸੀ ਜਿਹੋ ਜਿਹੀ ਹਾਰਡਿੰਗ ਚਾਹੁੰਦਾ ਸੀਗਾ। ਇਹਦੇ 'ਚ ਇਹਨਾਂ ਸਰਦਾਰਾਂ ਨੇ ਦਲੀਪ ਸਿੰਘ ਹੁਣਾਂ ਦੇ ਕੋਲੋਂ ਲਿਖਵਾਇਆ ਵੀ ਸਾਨੂੰ ਇੱਥੇ ਥੋੜ੍ਹੀ ਜਿਹੀ ਫੌਜ ਤੇ ਥੋੜ੍ਹਾ ਜਿਹਾ ਅਸਲਾ ਚਾਹੀਦਾ ਹੈਗਾ ਜੇ, ਤੁਹਾਡਾ ਆਰਟਿਲਰੀ ਚਾਹੀਦੀ ਹੈ, ਵੀ ਜਿਹਦੇ ਨਾਲ ਅਸੀਂ ਇੱਥੇ ਆਪਣਾ ਰਾਜ ਭਾਗ ਮੁੜ ਤੋਂ ਸਹੀ ਤਰੀਕੇ ਨਾਲ ਸਥਾਪਿਤ ਕਰ ਲਈਏ। ਹੁਣ ਇਹ ਜਿਹੜੀ ਚਿੱਠੀ ਹੈ, ਇਹ 14 ਦਸੰਬਰ 1846 ਈਸਵੀ ਨੂੰ ਗਵਰਨਰ ਜਨਰਲ ਕੋਲ ਪਹੁੰਚੀ, ਹਾਰਡਿੰਗ ਕੋਲ। ਜਦੋਂ ਉਹਦੇ ਕੋਲ ਪਹੁੰਚੀ, ਉਹ ਤੇ ਅੱਗ ਬਬੂਲਾ ਹੋ ਗਿਆ। ਉਹਨੇ ਉਸੇ ਵਕਤ ਸ਼ਾਮ ਨੂੰ 5 ਵਜੇ ਇੱਕ ਚਿੱਠੀ ਹੋਰ ਵਾਪਸ ਕਰੀ ਨੂੰ ਲਿਖੀ, ਤੇ ਜਿਹੜੀ ਉਹ ਚਿੱਠੀ ਲਿਖੀ ਹੈ ਨਾ, ਉਹਦੇ 'ਚ ਉਹਦੀ ਤਿਲਮਿਲਾਹਟ ਪ੍ਰਗਟ ਹੁੰਦੀ ਹੈ। ਉਹ ਲਿਖਦਾ ਹੈ, ਪੰਜਾਬ ਵਿੱਚ ਦੇਸੀ ਰਾਜ ਚਲਾਈ ਰੱਖਣ ਲਈ ਕੋਈ ਅੰਗਰੇਜ਼ੀ ਫੌਜ ਨਾ ਰੱਖਣ ਦਾ ਮੈਂ ਪੱਕਾ ਇਰਾਦਾ ਕੀਤਾ ਹੋਇਆ। ਦੋ ਪਲਟਣਾਂ ਪਿਆਦੇ, ਇੱਕ ਰਸਾਲਾ ਅਤੇ ਇੱਕ ਬਾਤਰੀ ਤੋਪਖਾਨੇ ਦੀ ਮਦਦ ਮੰਗਣ ਦੀ ਤਜਵੀਜ਼ ਇਤਨੀ ਵਾਹਿਯਾਤ ਹੈ ਕਿ ਮੈਂ ਇਸ ਨੂੰ ਉਹਨਾਂ ਦੀ ਸਾਡੇ ਦਖ਼ਲ ਤੋਂ ਬਗੈਰ ਆਪਣਾ ਰਾਜ ਪ੍ਰਬੰਧ ਆਪ ਕਰਨ ਦੀ ਇੱਛਾ ਦੇ ਬਰਾਬਰ ਸਮਝਦਾ ਹਾਂ। ਇਸ ਗੱਲ ਦਾ ਸਭ ਤੋਂ ਚੰਗਾ ਫੈਸਲਾ ਮੈਂ ਕਰ ਸਕਦਾ ਹਾਂ ਕਿ ਮੈਂ ਲਾਹੌਰ ਵਿੱਚ ਕਿਤਨੀ ਫੌਜ ਰੱਖਣੀ ਜ਼ਰੂਰੀ ਸਮਝਦਾ ਹਾਂ ਅਤੇ ਤੁਸੀਂ ਕਬਜ਼ੇ ਰੱਖਣ ਵਾਲੀ ਫੌਜ ਦੀ ਗਿਣਤੀ ਬਾਬਤ ਮੇਰੀ ਲਾਈ ਸ਼ਰਤ ਸੰਬੰਧੀ ਉਹਨਾਂ ਦੀ ਨਾਂਹ ਲੈ ਸਕਦੇ ਹੋ। ਇਹੋ ਜਿਹੇ ਚੁਰਾਹੇ ਤੇ ਸਰਦਾਰਾਂ ਨੂੰ ਖੜ੍ਹਾ ਕੀਤਾ ਹੋਇਆ ਸੀ ਨਾ ਵੀ ਉਹ ਨਾ ਕਹਿ ਹੀ ਨਹੀਂ ਸਕਦੇ ਸਨ। ਇੱਧਰ ਜਦੋਂ ਇਹ ਚਿੱਠੀ ਮਿਲੀ 15 ਦਸੰਬਰ ਨੂੰ 1846 ਈਸਵੀ ਨੂੰ, ਕਰੀ ਨੇ ਸਰਦਾਰਾਂ ਦਾ ਇਕੱਠ ਬੁਲਾ ਲਿਆ। ਉਹਦੇ ਸਾਰੇ ਸਰਦਾਰ ਸ਼ਾਮਲ ਹੋਏ ਤੇ ਕਰੀ ਨੇ ਉੱਥੇ ਆਪਣੀਆਂ ਸ਼ਰਤਾਂ ਲਿਖ ਕੇ ਸੁਣਾ ਦਿੱਤੀਆਂ ਵੀ ਆਹ ਸਾਡੀਆਂ ਸ਼ਰਤਾਂ ਨੇ, ਇਹ ਤੁਹਾਨੂੰ ਮੰਨਣੀਆਂ ਪੈਣੀਆਂ ਨੇ। ਉੱਥੇ ਹੋਰ ਤੇ ਕੋਈ ਕੁਸਕਿਆ ਨਾ, ਕਿਉਂਕਿ ਸਾਰੇ ਤੇ ਦਬਾਅ ਥੱਲੇ ਸੀਗੇ। ਪਰ ਜਿਹੜਾ ਦੀਵਾਨ ਦੀਨਾਨਾਥ ਸੀਗਾ, ਉਹਨੇ ਉੱਥੇ ਇੰਨੀ ਗੱਲ ਜ਼ਰੂਰ ਆਖੀ ਵੀ ਸਾਨੂੰ ਮਹਾਰਾਣੀ ਜਿੰਦ ਕੌਰ ਜੀ ਦੀ ਰਾਏ ਲੈਣੀ ਚਾਹੀਦੀ ਆ। ਇਹ ਗੱਲ ਸੁਣ ਕੇ ਜਿਹੜਾ ਮਿਸਟਰ ਕਰੀ ਸੀਗਾ, ਉਹ ਅੱਗ ਬਬੂਲਾ ਹੋ ਗਿਆ। ਉਹਨੇ ਜਿੱਥੇ ਦੀਵਾਨ ਦੀਨਾਨਾਥ ਨੂੰ ਬੁਰੀ ਤਰ੍ਹਾਂ ਝਾੜਿਆ, ਉੱਥੇ ਉਹਨੇ ਆਖਿਆ ਵੀ ਮੈਂ ਲਾਹੌਰ ਦਰਬਾਰ ਦੇ ਥੰਮ੍ਹਾਂ ਸਰਦਾਰਾਂ ਦੀ ਰਾਏ ਮੰਗੀ ਹੈ ਜੀ, ਜਿਨ੍ਹਾਂ ਦੇ ਆਸਰੇ ਇਹ ਦਰਬਾਰ ਖਲੋਤਾ ਹੈ। ਉਹਨੇ ਉਹਨਾਂ ਨੂੰ ਪੁਚਕਾਰ ਵੀ ਲਿਆ ਤੇ ਉਹਨਾਂ ਦੇ ਉੱਤੇ ਦਾਬਾ ਵੀ ਪਾ ਲਿਆ। ਅਖੀਰ ਬਾਕੀ ਤੇ ਕੋਈ ਕੁਸਕਿਆ ਹੀ ਨਾ ਉਹਨਾਂ ਦੇ ਸਾਹਮਣੇ, ਤੇ ਧੌਣ ਸੁੱਟ ਕੇ ਉਹਨਾਂ ਨੇ ਹਾਮੀ ਭਰ ਦਿੱਤੀ। ਫੇਰ 16 ਦਸੰਬਰ 1846 ਈਸਵੀ ਨੂੰ ਇਹ ਅਹਿਦਨਾਮਾ ਹੋਇਆ, ਜਿਹਨੂੰ ਭਰੋਵਾਲ ਦੀ ਸੰਧੀ ਕਿਹਾ ਜਾਂਦਾ ਹੈ। ਇਹ ਉਹ ਚੋਰ ਮੋਰੀ ਸੀ ਜਿਹਦੇ ਵਿੱਚੋਂ ਪੰਜਾਬ ਦੀ ਬਾਦਸ਼ਾਹਤ ਨੇ ਖਿਸਕ ਜਾਣਾ ਸੀ ਤੇ ਅੰਗਰੇਜ਼ਾਂ ਦੀ ਬਾਦਸ਼ਾਹਤ ਨੇ ਪੰਜਾਬ ਤੇ ਕਾਬਜ਼ ਹੋਣਾ ਸੀਗਾ ਜੀ। ਅਸਿੱਧੇ ਰੂਪ ਦੇ ਵਿੱਚ ਸਿੱਧੀ ਦਖਲਅੰਦਾਜ਼ੀ। ਸੋ ਹੋਣੀਆਂ ਨੇ ਵੀ ਇਤਿਹਾਸ ਦੀਆਂ। 16 ਦਸੰਬਰ ਨੂੰ ਜਿਹੜੀ ਇਹ ਭਰੋਵਾਲ ਦੀ ਸੰਧੀ ਕੀਤੀ ਗਈ, ਉਹਦੇ ਉੱਤੇ ਅੰਗਰੇਜ਼ਾਂ ਵੱਲੋਂ ਫਰੈਡਰਿਕ ਕਰੀ ਨੇ ਦਸਤਖਤ ਕੀਤੇ, ਜਿਹੜਾ ਅੰਗਰੇਜ਼ ਸਕੱਤਰ ਸੀਗਾ, ਉਹਦੇ ਨਾਲ ਹੀ ਲੈਫਟੀਨੈਂਟ ਕਰਨਲ ਹੈਨਰੀ ਮਿੰਟਗੁਮਰੀ ਨੇ ਦਸਤਖਤ ਕੀਤੇ। ਲਾਹੌਰ ਦਰਬਾਰ ਵੱਲੋਂ ਤੇਜ ਸਿੰਘ ਗੱਦਾਰ, ਸਰਦਾਰ ਸ਼ੇਰ ਸਿੰਘ ਅਟਾਰੀ ਵਾਲਾ, ਦੀਵਾਨ ਦੀਨਾਨਾਥ, ਫਕੀਰ ਨੂਰਦੀਨ, ਰਾਏ ਕਿਸ਼ਨ ਚੰਦ, ਰਣਜੋਧ ਸਿੰਘ ਮਜੀਠਾ, ਅਤਰ ਸਿੰਘ ਕਾਲਿਆਂਵਾਲਾ, ਭਾਈ ਨਿਧਾਨ ਸਿੰਘ, ਕਾਹਨ ਸਿੰਘ ਮਜੀਠਾ, ਸ਼ਮਸ਼ੇਰ ਸਿੰਘ ਸੰਧਾਵਾਲੀਆ, ਲਾਲ ਸਿੰਘ ਮੁਰਾਰੀਆ, ਕੇਹਰ ਸਿੰਘ ਸੰਧਾਵਾਲੀਆ, ਅਰਜਨ ਸਿੰਘ ਆਦਿ, ਇਹਨਾਂ ਦੇ ਦਸਤਖਤ ਹੋਏ। ਇੱਕ ਕੌਂਸਲ ਬਣੀ।
ਇਹ ਤੋਂ ਬਾਅਦ ਦੇ ਵਿੱਚ 22 ਦਸੰਬਰ ਨੂੰ ਗਵਰਨਰ ਜਨਰਲ ਨੇ ਇਸ ਸੰਧੀ ਤੇ ਮੋਹਰ ਲਾ ਦਿੱਤੀ। ਜਿਹੜੀ ਕੌਂਸਲ ਬਣਾਈ ਗਈ, ਉਹਦਾ ਰੈਜ਼ੀਡੈਂਟ ਜਿਹੜਾ ਬਣਾਇਆ ਗਿਆ ਹੈ, ਉਹ ਹੈਨਰੀ ਲਾਰੈਂਸ ਨੂੰ ਬਣਾਇਆ ਗਿਆ ਹੈ ਜੀ। ਤੇ ਹੈਨਰੀ ਲਾਰੈਂਸ ਦੇ ਨਾਲ ਉਸ ਕੌਂਸਲ ਦੇ ਵਿੱਚ ਜਿਹੜੇ ਦੇਸੀ ਸਰਦਾਰ ਪਾਏ ਗਏ, ਉਹਨਾਂ ਦੇ ਵਿੱਚ ਤੇਜਾ ਸਿੰਘ, ਸ਼ੇਰ ਸਿੰਘ, ਦੀਵਾਨ ਦੀਨਾਨਾਥ, ਫਕੀਰ ਨੂਰਦੀਨ, ਰਣਜੋਧ ਸਿੰਘ ਮਜੀਠਾ, ਭਾਈ ਨਿਧਾਨ ਸਿੰਘ, ਅਤਰ ਸਿੰਘ, ਸ਼ਮਸ਼ੇਰ ਸਿੰਘ ਸੰਧਾਵਾਲੀਆ, ਇਹ ਕੌਂਸਲ ਬਣਦੀ ਹੈ। ਤੇ ਇਹ ਕੌਂਸਲ ਹੈਨਰੀ ਲਾਰੈਂਸ ਦੇ ਅਧੀਨ ਸੀ ਤੇ ਹੈਨਰੀ ਲਾਰੈਂਸ ਨੂੰ ਅਧਿਕਾਰ ਸੀ ਕਿ ਉਹ ਜਿਸ ਮਰਜ਼ੀ ਮਹਿਕਮੇ 'ਚ ਸਿੱਧੀ ਦਖਲਅੰਦਾਜ਼ੀ ਕਰ ਸਕਦਾ ਹੈ। ਹਾਰਡਿੰਗ ਦੇ ਕੋਲ ਅਧਿਕਾਰ ਸੀ, ਉਹਨੇ ਲਾਹੌਰ ਦੇ ਵਿੱਚ ਕਿੱਥੇ ਕਿੰਨੀ ਫੌਜ ਰੱਖਣੀ ਹੈ, ਕਿਹੜੇ ਕਿਲ੍ਹੇ 'ਚ ਕਿੰਨੀ ਫੌਜ ਰੱਖਣੀ, ਉਹ ਰੱਖ ਸਕਦਾ ਹੈ। ਕੁੱਲ ਮਿਲਾ ਕੇ ਪੰਜਾਬ ਅਸਿੱਧੇ ਰੂਪ ਵਿੱਚ ਭਰੋਵਾਲ ਦੀ ਸੰਧੀ ਦੁਆਰਾ ਅੰਗਰੇਜ਼ਾਂ ਦੇ ਅਧੀਨ ਚਲਾ ਗਿਆ। ਇਹ ਸੰਧੀ ਦੀਆਂ ਜਿਹੜੀਆਂ ਸ਼ਰਤਾਂ ਸੀਗੀਆਂ, ਉਹ ਇੱਕ ਵੱਖਰੀ ਵੀਡੀਓ ਦੇ ਵਿੱਚ ਤੁਹਾਡੇ ਸਾਹਮਣੇ ਗਿਣਤੀ ਦੇ ਵਿੱਚ ਰੱਖੀਆਂ ਜਾਣਗੀਆਂ, ਉੱਥੋਂ ਤੁਸੀਂ ਉਹਨੂੰ ਦੇਖ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।